ਹਲਕਾ ਇੰਚਾਰਜ ਸੰਗਠਨ ਦਲਜੀਤ ਸਿੰਘ ਲੱਕੀ ਨੇ Fathegarh churian ਦੇ ਪਾਰਟੀ ਦਫ਼ਤਰ ਵਿਖੇ ਬਲਾਕ ਪ੍ਰਧਾਨਾਂ ਅਤੇ ਪਾਰਟੀ ਦੇ ਟਕਸਾਲੀ ਜੁਝਾਰੂ ਵਰਕਰਾਂ ਨਾਲ ਮੀਟਿੰਗ ਕੀਤੀ। ਇਸ ਮੌਕੇ ਆਪਣੇ ਭਾਸ਼ਣ ਵਿੱਚ ਬੋਲਦੇ ਹੋਏ ਦਲਜੀਤ ਸਿੰਘ ਲੱਕੀ ਨੇ ਕਿਹਾ ਕਿ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਪਾਰਟੀ ਮਜ਼ਬੂਤ ਕਰਾਂਗਾ। ਲੱਕੀ ਨੇ ਕਿਹਾ ਕਿ ਹਲਕਾ Fathegarh churian ਦੇ ਸਾਰੇ ਵਰਕਰ ਮੇਰੇ ਪਰਿਵਾਰ ਦੇ ਮੈਂਬਰ ਹਨ, ਉਹਨਾਂ ਦੀ ਸੇਵਾ ਵਿੱਚ ਮੈਂ ਹਰ ਵੇਲੇ ਹਾਜ਼ਰ ਰਹਾਂਗਾ। Fathegarh churian ਤੋਂ ਮਨਪ੍ਰੀਤ ਸਿੰਘ ਮਾਨ ਦੀ ਰਿਪੋਰਟ।
ਪ੍ਰਧਾਨ ਸਾਡੇ ਜੁਝਾਰੂ ਸਾਥੀ ਜਿਹੜੇ ਰਾਤ ਦਿਨ ਮਿਹਨਤ ਕਰਨ ਵਾਲੇ ਆ ਆਮ ਆਦਮੀ ਪਾਰਟੀ ਦੇ, ਅੱਜ ਪਾਰਟੀ ਵੱਲੋਂ ਹੁਕਮ ਆਇਆ ਕਿ ਤੁਸੀਂ ਮੀਟਿੰਗ ਲੈਣੀ ਆ Fathegarh churian. ਮੈਂ ਤੁਹਾਡੀ ਸੇਵਾ 'ਚ ਹਾਜ਼ਰ ਹੋਇਆ। ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਪਾਰਟੀ ਨੇ ਵੇਖੋ।